ਦੇਸ਼ ਵਿੱਚ ਖੇਤੀਬਾੜੀ ਇਸ ਸਮੇਂ ਘਾਟੇ ਦਾ ਧੰਦਾ ਸਾਬਤ ਹੋ ਰਹੀ ਹੈ। ਕਿਸਾਨ ਦਿਨੋ-ਦਿਨ ਕਰਜ਼ਾਈ ਹੁੰਦੇ ਜਾ ਰਹੇ ਨੇ ਤੇ ਪੰਜਾਬ ਦੀ ਧਰਤੀ ਪਾਣੀ ਦੀ ਸਮੱਸਿਆ ਕਾਰਨ ਬੰਜਰ ਹੋ ਰਹੀ ਹੈ। ਅਜਿਹੇ ਵਿੱਚ ਸੁਪਰੀਮ ਕੋਰਟ ਦੇ ਨਾਮਵਰ ਵਕੀਲ ਅਤੇ ਮਕਬੂਲ ਸ਼ਖਸੀਅਤ ਸਰਦਾਰ ਹਰਵਿੰਦਰ ਸਿੰਘ ਫੂਲਕਾ ਨੇ ਇਸ ਮੁੱਦੇ ਨੂੰ ਲੈ ਕੇ ਵੱਡੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਮੁਹਿੰਮ ਦੀ ਸ਼ੁਰੂਆਤ ਉਹਨਾਂ ਆਪਣੇ ਜੱਦੀ ਪਿੰਡ bhadour ਵਿੱਚ ਆਪਣੇ ਖੇਤਾਂ ਤੋਂ ਕੀਤੀ। ਫੂਲਕਾ ਨੇ ਖੇਤੀ ਦਾ ਨਵਾਂ ਮਾਡਲ ਅਪਣਾਇਆ ਹੈ, ਜਿਸ ਦਾ ਨਾਮ ਹੈ ਫਗਵਾੜਾ ਗੁੱਡ ਗਰੋ ਖੇਤੀ ਵਿਧੀ। ਇਸ ਵਿਧੀ ਰਾਹੀਂ ਉਹਨਾਂ ਨੇ ਕਣਕ ਅਤੇ ਹੋਰ ਫਸਲਾਂ ਦੀ ਬਿਜਾਈ ਕੀਤੀ ਹੈ। ਇਸ ਵਿਧੀ ਨੂੰ ਅਪਣਾ ਕੇ ਐਡਵੋਕੇਟ ਫੂਲਕਾ ਨਾ ਸਿਰਫ ਪਾਣੀ ਦੀ ਬਚਤ ਕਰ ਰਹੇ ਨੇ, ਸਗੋਂ ਘੱਟ ਖਰਚੇ ਦੇ ਵਿੱਚ ਖੇਤੀ ਕਰਕੇ ਵੱਧ ਆਮਦਨ ਵੀ ਪ੍ਰਾਪਤ ਕਰ ਰਹੇ ਨੇ। ਕੀ ਹੈ ਇਹ ਵਿਧੀ ਅਤੇ ਕਿਸਾਨ ਕਿਸ ਤਰ੍ਹਾਂ ਇਸ ਵਿਧੀ ਨੂੰ ਅਪਣਾ ਕੇ ਕਰ ਸਕਦੇ ਨੇ ਮੋਟੀ ਕਮਾਈ, ਸੁਣੋ ਸਰਦਾਰ ਹਰਵਿੰਦਰ ਸਿੰਘ ਫੂਲਕਾ ਦੀ ਜ਼ੁਬਾਨੀ।
ਬਰਨਾਲੇ ਜ਼ਿਲ੍ਹੇ ਦੀ ਜ਼ਮੀਨ ਆ, ਮੇਰਾ ਪਿੰਡ bhadour ਵੀ ਵਿੱਚੇ ਹੀ ਆਉਂਦਾ। 10 ਕੁ ਸਾਲ ਦੇ ਵਿੱਚ ਜੇ ਅਸੀਂ ਇਸੇ ਤਰੀਕੇ ਨਾਲ ਖੇਤੀ ਕਰਦੇ ਰਹੇ ਤਾਂ ਬੰਜਰ ਹੋ ਜਾਣੀ ਆ। ਜਿੰਨੀਆਂ ਰਿਪੋਰਟਾਂ ਸਾਰੀਆਂ ਕਹਿ ਰਹੀਆਂ, ਡਾਰਕੈਸਟ ਜ਼ੋਨ ਦੇ ਵਿੱਚ ਇਹ ਬਰਨਾਲਾ ਜ਼ਿਲ੍ਹਾ, ਪਿੰਡ bhadour, ਇਹ ਸਾਰਾ ਇਲਾਕਾ। ਆਹ ਜ਼ਮੀਨ ਜਿਹੜੀ ਆਪਾਂ ਦੇਖ ਰਹੇ ਹਾਂ ਨਾ, 10-12 ਸਾਲ ਨੂੰ ਇਹ ਕੁਛ ਹੋਰ ਹੀ ਹੋਣੀ ਆ, ਇਹਦਾ ਹਾਲ ਕੁਛ ਹੋਰ ਹੋਣੀ ਆ। ਇਹ ਮਤਲਬ ਕਿ ਜੇਕਰ ਦੇਖੋ ਭਾਈ ਅਸੀਂ ਬਚਾਉਣੀ ਆ, ਆਪਣੀ ਜ਼ਮੀਨ ਬਚਾਉਣੀ ਆ, ਤਾਂ ਸਾਨੂੰ ਜਿਹੜਾ ਆਪਾਂ ਪਾਣੀ ਜ਼ਮੀਨ ਦੇ ਵਿੱਚੋਂ ਕੱਢ ਰਹੇ ਹਾਂ ਨਾ, ਉਹ ਘਟਾਉਣਾ ਪੈਣਾ। ਉਹ ਘਟਾਉਣ ਦਾ ਤਰੀਕਾ ਕੀ ਆ? ਕਿਉਂਕਿ ਜਦੋਂ ਵੀ ਆਪਾਂ ਗੱਲ ਕਰਦੇ ਹਾਂ, ਕਿਸਾਨ ਗੱਲ ਕਰਦਾ, ਸਾਡੇ ਕੋਲ ਹੋਰ ਕੋਈ ਵਿਕਲਪ ਨਹੀਂ। ਹੁਣ ਆਹ ਦੇਖੋ, ਆਹ ਵਿਕਲਪ ਅਸੀਂ ਪ੍ਰਦਰਸ਼ਨੀ ਫਾਰਮ ਲਗਾਇਆ, ਆਹ ਦੇਖ ਲਓ ਵਿਕਲਪ ਆ ਤੁਹਾਡੇ ਕੋਲੇ, ਨਾਲੇ ਆਮਦਨ ਜ਼ਿਆਦਾ। ਜਿੰਨੀ ਅਸੀਂ ਪੂਰਾ ਮਤਲਬ ਕਿ ਜ਼ਮੀਨ ਦਾ ਪਾਣੀ ਕੱਢ ਕੇ ਜਿੰਨੀ ਆਮਦਨ ਕਮਾਉਂਦੇ ਆ, ਆਹ ਉਦੋਂ ਪੰਜਵਾਂ ਹਿੱਸਾ ਪਾਣੀ ਦਾ ਲਾਇਆ। ਆਹ ਦੇਖੋ, ਇਹ ਬੈੱਡ ਦੇ ਉੱਤੇ ਖੇਤੀ ਆ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਨੇ ਇਹ ਵਿਧੀ ਦਿੱਤੀ ਆ, ਫਗਵਾੜਾ ਗੁੱਡ ਗਰੋ ਵਾਲੀ ਵਿਧੀ ਇਹਦਾ ਨਾਮ ਹੈ ਇਹਦਾ। ਇਹ ਜਿੰਨੀਆਂ ਵੀ ਫਸਲਾਂ ਬੀਜਣੀਆਂ ਸਾਰੀਆਂ ਬੈੱਡ ਤੇ 4-4 ਫੁੱਟ ਦੇ ਬੈੱਡ ਬਣਾਉਣੇ ਆ। ਆਹ ਦੇਖੋ, 4-4 ਫੁੱਟ ਦੇ ਬੈੱਡ। ਜਿਹੜੀ ਫਸਲ ਬੀਜਣੀ ਆ ਬੈੱਡ ਦੇ ਉੱਪਰ ਬੀਜਣੀ ਆ, ਪਾਣੀ ਲਾਣਾ ਖਾਲੀ ਦੇ ਵਿੱਚ, ਔਰ ਖਾਲੀ 'ਚ ਵੀ ਥੋੜ੍ਹਾ ਥੋੜ੍ਹਾ ਪਾਣੀ, ਨੱਕੋ ਨੱਕ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਪਾਣੀ ਖਾਲੀ ਚ ਲਾਉਣਾ ਤੇ ਜਿੰਨਾ ਬੂਟਿਆਂ ਨੂੰ ਚਾਹੀਦਾ ਉਹਨੇ ਆਪਣੇ ਆਪ ਕੈਪਿਲਰੀ ਐਕਸ਼ਨ ਨਾਲ ਉਹਨੇ ਪਾਣੀ ਖਿੱਚ ਲੈਣਾ ਆ ਉਸ ਤਰੀਕੇ ਨਾਲ। ਹੁਣ ਆਹ ਦੇਖੋ, ਇਹਦੇ ਵਿੱਚ ਜਿਹੜੀ ਬੈੱਡ ਦੇ ਉੱਤੇ ਇਹ 1.25 ਕਿਲੋ ਬੀਜ ਪਾਇਆ ਇਹਦੇ 'ਚ ਕਣਕ ਦਾ, 1.25 ਕਿਲੋ ਬੀਜ ਪਾਇਆ, ਪਾਣੀ ਪੰਜਵਾਂ ਹਿੱਸਾ ਲੱਗਿਆ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ। ਇਹਦੋਂ ਪਹਿਲਾਂ ਇਹ 'ਚ ਨਰਮਾ ਬੀਜਿਆ ਵਾ ਸੀ, ਨਰਮੇ ਤੋਂ ਪਹਿਲਾਂ ਅਸੀਂ ਰੂੜੀ ਪਾਈ ਸੀ ਇਹਦੇ ਵਿੱਚ, ਉਦੋਂ ਮਗਰੋਂ ਵਿੱਚ ਸਬਜ਼ੀਆਂ ਬੀਜੀਆਂ ਵੀਆਂ ਸੀ, ਉਹ ਸਬਜ਼ੀਆਂ ਦੇ ਪੱਤੇ ਖਾਲੀਆਂ 'ਚ ਹੀ ਪਾਉਂਦੇ ਰਹੇ। ਉਹ ਦੇਖੋ, ਉਹ ਸਾਰੇ ਉਹਨਾਂ ਨੇ ਖਾਦ ਬਣਾਈ ਆ, ਇਹੀ ਜੀ ਵਧੀਆ ਖਾਦ ਉਹਨਾਂ ਨੇ ਉਹ ਬਣੀ ਵੀ ਆ। ਤੇ ਹੁਣ ਆਹ ਦੇਖੋ ਕਣਕ ਦਾ ਛਿੱਟਾ ਦੇਖੋ ਤੁਸੀਂ। ਇਹਦਾ ਸਭ ਤੋਂ ਵੱਡੀ ਵਜ੍ਹਾ ਕੀ ਆ? ਪਹਿਲੀ ਗੱਲ, ਪਾਣੀ ਜਿਹੜੀ ਬੱਚਤ ਆ, ਪਾਣੀ ਸਿਰਫ ਜਿਹੜਾ ਦੇਣਾ ਉਹ ਖਾਲੀਆਂ ਦੇਣਾ, ਬੂਟੇ ਨੇ ਉੱਪਰ ਉੱਚੀ ਜਗ੍ਹਾ ਤੇ ਹੋਣਾ, ਬੈੱਡ ਦੇ ਉੱਪਰ ਹੋਣਾ। ਉਹ ਬੈੱਡ ਦੇ ਉੱਪਰ ਜੋ ਬੂਟੇ ਨੇ ਹੋਣਾ, ਜਿਹੜੇ ਮਾਈਕਰੋ ਆਰਗੇਨਿਜ਼ਮ ਆ ਨਾ, ਜਿਹੜੇ ਬੂਟੇ ਦੀ ਖਾਦ ਤਿਆਰ ਕਰਦੇ ਆ, ਉਹਨਾਂ ਨੇ ਕੰਮ ਕਰਕੇ ਕੰਮ ਕਰਕੇ ਖਾਦ ਉਹਨਾਂ ਨੇ ਦੇ ਦੇਣੀ ਆ। ਜੇ ਅਸੀਂ ਨੱਕੋ ਨੱਕ ਭਰਤਾ, ਉਹਦੇ ਨਾਲ ਉਹ ਮਾਈਕਰੋ ਆਰਗੇਨਿਜ਼ਮ ਮਰ ਜਾਣੇ ਆ, ਬੂਟੇ ਦੀ ਖਾਦ ਤਿਆਰ ਨਹੀਂ ਹੋਊ, ਫਿਰ ਸਾਨੂੰ ਆਪਣੇ ਵੱਲੋਂ ਖਾਦ ਪਾਉਣੀ ਪੈਂਦੀ ਹੈ, ਫਿਰ ਉਹ 'ਚ ਯੂਰੀਆ ਪਾਉਣਾ ਪੈਂਦਾ। ਮਤਲਬ ਕਿ ਇਸ ਕਰਕੇ ਇਹ ਕਨਸੈਪਟ ਆ ਜਿਹੜਾ, ਇਸ ਕਰਕੇ ਬਹੁਤ ਵਧੀਆ ਕਨਸੈਪਟ ਆ। ਆਪਣੇ ਆਪ ਉਹ ਜੋ ਖਾਦ ਤਿਆਰ ਹੁੰਦੀ ਆ, ਕੋਈ ਸਾਨੂੰ ਕੈਮੀਕਲ ਫਰਟੀਲਾਈਜ਼ਰ ਪਾਉਣ ਦੀ ਲੋੜ ਨਹੀਂ। ਇਹਦੇ 'ਚ ਦੇਖੋ ਕੋਈ ਰੇਹ ਸਪਰੇ ਨਹੀਂ, ਕੋਈ ਸਪਰੇ ਨਹੀਂ। ਤੁਸੀਂ ਆਹ ਦੇਖੋ, ਤੁਹਾਨੂੰ ਗੁੱਲੀ ਡੰਡਾ, ਕੋਈ ਵੀਡ, ਕੋਈ ਗੁੱਲੀ ਡੰਡਾ ਇੱਕ ਵੀ ਨਹੀਂ ਦਿਸਦਾ, ਇੱਕ ਵੀ ਨਹੀਂ ਦਿਸਦਾ। ਆਹ ਦੂਜੀ ਨਾਲ ਦੀ ਆ ਸਾਹਮਣੇ ਵਾਲੀ, ਇੱਧਰ ਦੇਖ ਲਓ, ਇਹਨਾਂ ਨੇ 6-6 ਬੋਰੀਆਂ ਯੂਰੀਏ ਦੀਆਂ ਪਾਤੀਆਂ, ਨਾਲੇ ਗੁੱਲੀ ਡੰਡੇ ਸਪਰੇਅ ਕਰਤੀ, ਭਰਿਆ ਪਿਆ ਫਿਰ ਵੀ ਗੁੱਲੀ ਡੰਡੇ ਦੇ ਨਾਲ। ਮਤਲਬ ਕਿ ਦੇਖੋ ਹੁਣ ਕਿਸਾਨ ਵੀਰੋ, ਆਹ ਇਹ ਪ੍ਰਦਰਸ਼ਨੀ ਫਾਰਮ ਡਾਕਟਰ ਅਵਤਾਰ ਸਿੰਘ ਫਗਵਾੜਾ ਖੁਦ ਆ ਕੇ ਇੱਥੇ ਬਣਾ ਕੇ ਗਏ ਆ। bhadour ਪਿੰਡ ਵਿੱਚ ਆ, ਬਰਨਾਲਾ bhadour ਰੋਡ ਆ, ਉਹ ਸਾਹਮਣੇ ਟਰੱਕ ਯੂਨੀਅਨ ਦਾ ਦਫ਼ਤਰ ਆ, ਉਹਦੇ ਨਾਲ ਸ਼ੀਸ਼ੇ ਦੀ ਫੈਕਟਰੀ ਉਹਦੇ ਪਿੱਛੇ ਆ, ਆ ਕੇ ਦੇਖ ਲਓ। ਆਹ ਕੁਛ ਦੇਖ ਕੇ ਵੀ ਜੇ ਫਿਰ ਵੀ ਅਸੀਂ ਨਹੀਂ ਕਰਾਂਗੇ ਤਾਂ ਫਿਰ ਕਾਹਦਾ ਕਹਿਣਾ, ਫਿਰ ਤਾਂ ਅਸੀਂ ਆਪਣੀ ਜ਼ਮੀਨ ਦੇ ਦੁਸ਼ਮਣ ਖੁਦ ਹੋ ਗਏ ਨਾ। ਇਹ ਜ਼ਮੀਨ ਤਾਂ ਆਪਣੀ ਆ, ਇਹ ਚੋਂ ਪਾਣੀ ਤਾਂ ਅਸੀਂ ਆਪਣਾ ਕੱਢ ਰਹੇ ਆ, ਬਿਜਲੀ ਸਰਕਾਰ ਦੀ ਆ, ਪਾਣੀ ਤਾਂ ਸਾਡਾ ਆਪਣਾ, ਜ਼ਮੀਨ ਤਾਂ ਸਾਡੀ ਬੰਜਰ ਹੋਣੀ ਆ। ਇਹ ਕਿਹੜੀ ਭਗਵੰਤ ਮਾਨ ਸਾਹਿਬ ਦੀ ਜਾਂ ਮੋਦੀ ਦੀ ਜ਼ਮੀਨ ਬੰਜਰ ਹੋਣੀ ਆ? ਤੇ ਇਹ ਇਸ ਕਰਕੇ ਪ੍ਰਦਰਸ਼ਨੀ ਲਗਾਈ ਆ, ਆ ਕੇ ਖੁਦ ਦੇਖ ਲਓ। ਇਹਦੇ 'ਚ ਪਹਿਲੀ ਗੱਲ ਤਾਂ ਬੀਜ ਦੀ ਬੱਚਤ, 32,000 ਦਾਣਾ ਬੀਜ ਦਾ ਪਾਇਆ, 9-9 ਇੰਚ ਉੱਤੇ ਬੀਜ ਲਗਾਏ ਆ। ਇਹ ਤਾਂ ਅਸੀਂ ਲਗਾਇਆ ਹੱਥ ਨਾਲ, ਚੁਟਕੀਆਂ ਨਾਲ, ਪਰ ਇਹਦੀ ਹੁਣ ਜਿਹੜੀ ਮਸ਼ੀਨ ਵੀ ਅਸੀਂ ਡਿਵੈਲਪ ਕਰਾ ਲਈ ਆ। ਇਹ ਉਹ ਮਸ਼ੀਨ 9-9 ਇੰਚ ਤੇ ਦਾਣਾ ਸੁੱਟਦੀ ਆ, ਇਸੇ ਤਰ੍ਹਾਂ ਨਾਲ ਦੀ ਬੈੱਡ ਬਣਾਉਂਦੀ ਆ, ਬੈੱਡ ਬਣਾ ਕੇ 9-9 ਇੰਚ ਤੇ ਦਾਣਾ ਸੁੱਟਦੀ ਆ। ਉਹ ਮਸ਼ੀਨ ਵੀ ਹੈਗੀ ਆ, ਉਹ ਵੀ ਅਸੀਂ ਫੈਬਰੀਕੇਟ ਕਰਵਾ ਲਈ ਆ। ਜਿਹਨੇ ਕਿਸੇ ਨੇ ਉਹ ਇਹ ਬੀਜਣਾ ਹੋਵੇ ਨਾ ਮਸ਼ੀਨ, ਉਹ ਵੀ ਮੁਫਤ ਵਿੱਚ ਉਹਨਾਂ ਨੂੰ ਬੀਜਣ ਵਾਸਤੇ ਮਸ਼ੀਨ ਦੇਈਦੀ ਆ। ਤੇ ਇਹ ਦੇਖੋ ਇਹ ਤਰੀਕਾ ਭਾਈ, ਜੇ ਤੁਸੀਂ ਆਪਣੀਆਂ ਜ਼ਮੀਨਾਂ ਨੂੰ ਬਚਾਉਣਾ ਤੇ ਆ ਕੇ ਦੇਖ ਲਓ, ਆਹ ਦੇਖੋ ਇਹ ਤਰੀਕਾ ਕਰੋ। ਨਾਲੇ ਇਹ ਜਿਹੜੀ ਕਣਕ ਆ, ਇਹਦਾ ਦਾਣਾ ਇੰਨਾ ਮਿੱਠਾ, ਤੋਤੇ ਇੰਨੇ ਕੁ ਪੈਂਦੇ ਆਸੇ ਪਾਸੇ ਤੇ ਕਿਸੇ ਨੂੰ ਨਹੀਂ ਪੈਂਦੇ, ਇਹਨੂੰ ਆ ਕੇ ਪੈਂਦੇ ਆ ਜੀ ਤੋਤੇ। ਉਹ ਜਾਨਵਰਾਂ ਨੂੰ ਪਤਾ ਕਿਹੜੀ ਖਾਣੀ ਆ, ਸਾਨੂੰ ਨਹੀਂ ਪਤਾ ਕਿਹੜੀ ਖਾਣੀ ਆ। ਅਸੀਂ ਤਾਂ ਆਪਣੇ ਜਵਾਕਾਂ ਨੂੰ ਨਾ ਉਹ ਰੇਹਾਂ ਸਪਰੇਆਂ ਵਾਲੀ ਚੁੱਕ ਕੇ ਦੇਈ ਜਾਂਦੇ ਆ, ਉਹ ਤੋਤਿਆਂ ਨੂੰ ਪਤਾ ਭਾਈ, ਉੱਥੋਂ ਹੀ ਸਿੱਖ ਲਓ ਕਮ ਸੇ ਕਮ। ਇਹ ਬਿਲਕੁਲ ਮਲਕੇ ਦਾ ਦਾਣਾ ਇੰਨਾ ਮਿੱਠਾ ਹੋਊਗਾ, ਖਾਣ 'ਚ ਇੰਨੀ ਵਧੀਆ ਹੋਊਗੀ ਇਹ ਵਾਲੀ ਕਣਕ। ਆ ਕੇ ਦੇਖ ਲੈਣਾ, ਜਿਹਨੇ ਜਿਹਨੇ ਲੈਣੀ ਆ ਤਾਂ ਇੱਥੋਂ ਸਾਡੇ ਕੋਲੋਂ ਲੈ ਜਿਓ, ਥੋੜ੍ਹੀ ਥੋੜ੍ਹੀ ਖਾ ਕੇ ਦੇਖ ਲਿਓ। ਤੇ ਕਮ ਸੇ ਕਮ ਅਗਲੇ ਸਾਲ ਭਾਈ ਜੇ ਅਸੀਂ ਆਪਣੀ ਜ਼ਮੀਨ ਨੂੰ ਬਚਾਉਣਾ, ਆਪਣੇ ਜਵਾਕਾਂ ਨੂੰ ਬਚਾਉਣਾ, ਉਹਨਾਂ ਦੀ ਸਿਹਤ ਦਾ ਸਾਨੂੰ ਖਿਆਲ ਆ, ਤਾਂ 2-2 3-3 ਕਿੱਲੇ, ਜਿਹਦੇ ਕੋਲੇ 10 ਕਿੱਲੇ ਉਹ 2 ਕਿੱਲੇ ਬੀਜ ਲਏ, ਜਿਹਦੇ ਕੋਲੇ 4 ਕਿੱਲੇ 1 ਕਿੱਲਾ ਬੀਜ ਲਓ। ਅਗਲੇ ਸਾਲ ਆਹ ਤਰੀਕੇ ਨਾਲ ਬੀਜ ਕੇ ਦੇਖ ਲਓ। ਜੇ ਤੁਸੀਂ ਪਿੰਡ ਦੇ ਵਿੱਚ, ਆਪਣੇ ਪਿੰਡ 'ਚ ਤੁਸੀਂ ਇਹਦੇ ਬਾਰੇ ਇੱਕ ਸੈਮੀਨਾਰ ਕਰਾਉਣਾ, ਡਾਕਟਰ ਅਵਤਾਰ ਸਿੰਘ ਫਗਵਾੜਾ ਆਉਣ ਨੂੰ ਤਿਆਰ ਆ, ਪਿੰਡਾਂ 'ਚ ਆਉਣ ਨੂੰ ਤਿਆਰ ਆ, ਤੇ ਆ ਕੇ ਦੇਖ ਕੇ ਆਹ ਤਰੀਕਾ ਕਰੋ। ਬਾਕੀ ਵੀ ਸਾਰੀਆਂ ਫਸਲਾਂ, ਮੱਕੀ ਵੀ ਬੈੱਡ ਦੇ ਉੱਤੇ, ਸਾਰੀਆਂ ਫਸਲਾਂ ਬੈੱਡ ਤੇ ਬੀਜਦੇ ਆ ਸਾਰੀਆਂ, ਸਿਰਫ ਇੱਕ ਝੋਨਾ ਜਿਹੜਾ ਹੈ ਉਹ ਦੂਜੇ ਤਰੀਕੇ ਨਾਲ, ਉਹ ਵੀ ਉਹਨਾਂ ਨੇ ਤਰੀਕਾ ਨਿਕਾਲਿਆ ਝੋਨੇ ਦਾ ASR ਵਿਧੀ। ਉਹ ਤੁਹਾਨੂੰ ਉਧਰ ਦਿਖਾਉਣੇ ਆ ਅਸੀਂ, ਝੋਨੇ ਵਾਲੀ, ਨਰਮੇ ਵਾਲੀ ਜ਼ਮੀਨਾਂ ਝੋਨੇ ਵਾਲੀ ਦਿਖਾਉਣੇ ਆ। ਉਹ ASR ਵਿਧੀ ਨਾਲ ਬੀਜਣਾ ਝੋਨੇ ਦੇ, ਇਹਨੂੰ ਕਣਕ ਵੱਢ ਕੇ ਉਹਨੂੰ ਇੱਕ ਵਾਰੀ ਰੋਟਾਵੇਟਰ ਫੇਰ ਕੇ 6 ਸੁਹਾਗੇ ਮਾਰ ਦੇਣੇ ਆ। 6 ਸੁਹਾਗੇ ਮਾਰ ਕੇ, ਮਤਲਬ ਕਿ ਜਿਹੜਾ ਅਸੀਂ ਕੱਦੂ ਕਰਦੇ ਆ ਨਾ ਜ਼ਮੀਨ ਨੂੰ, ਕੱਦੂ ਕਰਨ ਦਾ ਮਤਲਬ ਹੁੰਦਾ ਉਹਦੇ ਜ਼ਮੀਨ ਦੇ ਵਿੱਚੋਂ ਹਵਾ ਕੱਢ, ਕਿਉਂਕਿ ਝੋਨੇ ਨੂੰ ਹਵਾ ਮੁਕਤ ਮਾਹੌਲ ਚਾਹੀਦਾ। ਉਹਨੂੰ ਹਵਾ ਕੱਢਣ ਲਈ ਅਸੀਂ ਕੱਦੂ ਕਰਕੇ ਪਾਣੀ ਖੜਾ ਕਰਕੇ ਹਵਾ ਕੱਢਦੇ ਆ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਨੇ ASR ਵਿਧੀ ਜਿਹੜੀ ਹੈਗੀ ਆ, ਉਹ ਜ਼ਮੀਨ ਨੂੰ ਦਬਾ ਕੇ ਉਹ 'ਚੋਂ ਹਵਾ ਕੱਢ ਦਿੰਦੇ ਆ। ਤੇ ਉਹ ਝੋਨੇ ਨੂੰ ਜਿਹੜਾ 6 ਸੁਹਾਗੇ ਮਾਰ ਕੇ ਬੀਜਣਾ ਔਰ ਡਰਿਲ ਮਸ਼ੀਨ ਨਾਲ ਬੀਜਣਾ, ਔਰ ਡਰਿਲ ਮਸ਼ੀਨ ਨਾਲ ਬੀਜ ਕੇ ਉਹ ਝੋਨਾ ਵੀ ਅਸੀਂ ਝਾੜ ਜਿਹੜਾ ਦੂਜਾ ਏ, ਦੇਖੋ ਪਹਿਲੀ ਇੱਕ ਤਾਂ ਪਨੀਰੀ ਲਗਾਉਣ ਦਾ ਖਰਚਾ ਬਚਿਆ, ਨਾਲ ਕੋਈ ਖਾਦ ਨਹੀਂ ਉਹਦੇ 'ਚ ਪਾਈ, ਉਹਦਾ ਖਰਚਾ ਬਚਿਆ, ਬਲਕਿ ਉਹ ਕੱਦੂ ਦਾ ਜਿਹੜਾ ਇੰਨਾ ਟਰੈਕਟਰ ਦਾ ਜ਼ੋਰ ਲੱਗਦਾ, ਤੇਲ ਲੱਗਦਾ, ਉਹਦਾ ਖਰਚਾ ਬਚਿਆ। 7-8 ਹਜ਼ਾਰ ਦੀ ਤਾਂ ਉੱਥੋਂ ਹੀ ਬਚਤ ਆ। ਔਰ ਦੂਜਾ ਝੋਨਾ ਦੂਜੇ ਨਾਲੋਂ ਝਾੜ 1-2 ਮਣ ਜ਼ਿਆਦਾ ਹੀ ਆਉਂਦਾ। ਇਹ ਤਰੀਕੇ ਹੈਗੇ ਆ, ਇਹੀ ਤਰੀਕੇ ਆ। ਜੇ ਭਾਈ ਤੁਸੀਂ ਆਪਾਂ ਬਚਾਉਣਾ, ਆਪਣੀ ਜ਼ਮੀਨ ਨੂੰ ਬਚਾਉਣਾ, ਤੇ ਇਹ ਤਰੀਕੇ ਕਰੀਏ। ਫਿਰ ਉਸ ਤੋਂ ਬਾਅਦ ਅਸੀਂ ਉਹ ਕਣਕ ਕਿਵੇਂ ਬੀਜੀ ਆ? ਝੋਨੇ ਦੇ ਨੂੰ ਜਦੋਂ ਵੱਢਿਆ, ਕੰਬਾਈਨ ਨਾਲ ਵੱਢਿਆ, ਪਿੱਛੇ SMS machine ਲਾਤੀ। SMS machine ਲਗਾ ਕੇ ਉਹ ਪਰਾਲੀ ਕੁਤਰਤੀ। ਉਹ ਪਰਾਲੀ ਕੁਤਰ ਕੇ ਉਹਦੇ ਵਿੱਚ ਉਹਨੂੰ ਵਾਹਿਆ ਨਹੀਂ, ਉਦੋਂ ਮਗਰੋਂ ਕਣਕ ਦਾ ਛਿੱਟਾ ਦੇਤਾ। 20 ਕਿਲੋ ਕਣਕ ਦਾ ਬੀਜ ਪਾਇਆ ਉਹਦੇ 'ਚ, ਕਣਕ ਦਾ ਛਿੱਟਾ ਦਿੱਤਾ, ਛਿੱਟਾ ਦੇ ਕੇ ਬੈੱਡ ਬਣਾਤੇ। ਉਹ ਝੋਨੇ ਦੀ ਪਰਾਲੀ ਨੇ ਖਾਦ ਦਾ ਕੰਮ ਕੀਤਾ। ਉਹ ਦਿਖਾਣੇ ਆ ਤੁਹਾਨੂੰ, ਇਹੋ ਜਿਹੀ ਹਰੀ ਕਣਕ ਖੜੀ ਆ ਬਿਨਾਂ ਕਿਸੇ ਰੇਹ ਸਪਰੇ ਤੋਂ, ਇੰਨੀ ਵਧੀਆ ਕਣਕ ਉਹ ਖੜੀ ਆ। ਮਤਲਬ ਕਿ ਨਾ ਉੱਥੇ ਕੋਈ ਬੀਜਣ ਦਾ ਖਰਚਾ ਉਹਦੇ 'ਚ, ਨਾ ਉਹਦੇ 'ਚ ਕੋਈ ਉਹ ਤੋਂ ਬਾਅਦ ਉਹ ਮਤਲਬ ਕਿ ਅੱਗਾ ਉੱਗਾ ਤਾਂ ਲਗਾਉਣੀਆਂ ਭੁੱਲ ਹੀ ਜਾਓਗੇ ਤੁਸੀਂ। ਉਸ ਤਰੀਕੇ ਦੇ ਨਾਲ ਬੱਚਤ ਵੀ ਇੰਨੀ ਜ਼ਿਆਦਾ, ਝਾੜ ਵੀ ਜ਼ਿਆਦਾ, ਪਾਣੀ ਦੀ ਵੀ ਬੱਚਤ ਆ, ਜ਼ਮੀਨ ਵੀ ਬਚਦੀ ਆ। ਹੋਰ ਕੀ ਚਾਹੀਦਾ ਭਾਈ ਤੁਹਾਨੂੰ, ਕੀ ਚਾਹੀਦਾ? ਕਿਉਂ ਦੁਸ਼ਮਣ ਬਣੇ ਹੋ ਆਪਣੀਆਂ ਜ਼ਮੀਨਾਂ ਦੇ? ਕਿਉਂ ਦੁਸ਼ਮਣ ਬਣੇ ਹੋ ਆਪਣੇ ਜਵਾਕਾਂ ਦੇ? ਇਸ ਕਰਕੇ ਲਿਆ ਕੇ ਪ੍ਰਦਰਸ਼ਨੀ ਫਾਰਮ ਇੱਥੇ ਬਣਾਇਆ। ਆ ਕੇ ਦੇਖ ਲਓ। ਜੇ ਤੁਸੀਂ ਆਪਣੇ ਜਵਾਕਾਂ ਨੂੰ ਪਿਆਰ ਕਰਦੇ ਹੋ, ਆਪਣੀ ਜ਼ਮੀਨ ਨੂੰ ਪਿਆਰ ਕਰਦੇ ਹੋ, ਤਾਂ ਆਹ ਤਰੀਕਾ ਅਪਣਾ ਲਓ, ਨਾਲੇ ਆਮਦਨੀ ਵੱਧ ਆਊਗੀ ਇਹ ਨਾਲ।
ਕੇ ਪਿੰਡ ਉਹਨਾਂ ਨੇ ਇਸ ਤਰੀਕੇ ਨਾਲ ਕਣਕ ਬੀਜੀ ਸੀ। ਉਹਨਾਂ ਨੇ ਉੱਥੋਂ ਅਸੀਂ ਬੀਜ ਲੈ ਕੇ ਆਏ ਹਾਂ, ਇਹ 826 ਆ ਜੋ ਯੂਨੀਵਰਸਿਟੀ ਨੇ ਨਵਾਂ ਬੀਜ ਕੱਢਿਆ ਸੀ। ਉਹਨਾਂ ਨੇ 826 ਉਹਨਾਂ ਨੂੰ ਇੱਕ ਕਨਾਲ ਦਾ ਬੀਜ ਦਿੱਤਾ, ਇੱਕ ਕਨਾਲ ਦਾ ਬੀਜ ਦਿੱਤਾ ਉਹਨਾਂ ਨੂੰ, 3 ਕਿਲੋ ਬੀਜ ਦਿੱਤਾ। ਤੇ ਉਹਨਾਂ ਨੇ ਡਾਕਟਰ ਅਵਤਾਰ ਸਿੰਘ ਫਗਵਾੜਾ ਦੇ ਉਹਨਾਂ ਕੋਲੇ ਗਏ ਕਿ ਜੀ ਅਸੀਂ ਆਹ ਤੁਹਾਡੇ ਤਰੀਕੇ ਨਾਲ ਬੀਜਣੀ ਆ। ਉਹੀਓ ਉਹਨਾਂ ਨੇ ਆ ਬੈੱਡ ਦੇ ਉੱਤੇ 1.5 ਕਿੱਲਾ ਬੀਜਤਾ ਉਹਦੇ ਨਾਲ, ਬੈੱਡ ਦੇ ਉੱਤੇ ਲਗਾ ਕੇ। ਤੇ ਉਹ ਕਣਕ ਇੰਨੀ ਵਧੀਆ, ਜਦੋਂ ਮੀਂਹ ਝੱਖੜ ਆ ਗਏ, ਜਿਹੜੀ ਆਸੇ-ਪਾਸੇ ਨਾਲ ਦੀ ਕਣਕ ਸੀ ਉਹ ਡਿੱਗ ਪਈ, ਇਹ ਕਣਕ ਉਹਨਾਂ ਦੀ ਪੂਰੀ ਕਾਇਮ ਖੜੀ ਸੀ। ਮੈਂ ਉੱਥੇ ਗਿਆ ਸੀ ਪਿਛਲੇ ਸਾਲ, ਜਾ ਕੇ ਉਹਨਾਂ ਦੇ ਉੱਥੇ ਵੀਡੀਓ ਵੀ ਬਣਾ, ਵਧੀਆ ਕਣਕ ਖੜੀ ਸੀ। ਜਿਹੜੀ ਨਾਲ ਦੀ ਕਣਕ ਸੀ ਉਹਦਾ ਝਾੜ ਆਇਆ 45 ਮਣ, ਜਿਹੜੀ ਇਹ ਕਣਕ ਸੀ ਇਹਦਾ ਝਾੜ ਆਇਆ 58 ਮਣ। ਤੁਸੀਂ ਦੇਖ ਲਓ, ਮਤਲਬ ਕਿ 2 ਕਿਲੋ ਉਹਨਾਂ ਨੇ ਬੀ ਪਾਇਆ ਸੀ ਕਿੱਲੇ ਦਾ, 2 ਕਿਲੋ ਬੀ ਪਾ ਕੇ ਤੇ 58 ਮਣ ਉਹਨਾਂ ਨੇ ਵਿੱਚੋਂ ਉਹ ਬੀ ਬਣਾ ਲਿਆ। ਆ ਜਿਹੜਾ ਬੀ ਜਿਹੜਾ ਉਹਨਾਂ ਨੇ ਇੱਕ ਕਨਾਲ ਦੇ ਵਿੱਚ ਬੀਜ ਕੇ ਉਹਨਾਂ ਦਾ ਮੁਸ਼ਕਿਲ ਨਾਲ ਮੇਰੇ ਖਿਆਲ 10 ਮਣ ਵੀ ਨਹੀਂ ਸੀ, 10 ਮਣ ਕਿੱਥੋਂ ਆ ਜਾਂਦਾ? ਇੱਕ ਕਨਾਲ 'ਚ ਉਹਨਾਂ ਦਾ 6 ਮਣ ਆਉਣਾ ਸੀ ਸਾਰਾ। ਉਹੀ ਉਹਨਾਂ ਨੇ 58 ਮਣ ਵਿੱਚੋਂ ਕੱਢਿਆ। ਹੁਣ ਮਤਲਬ ਕਿ ਜੋ ਕਹੋਗੇ ਨਾ, ਇਹ ਤਾਂ ਮੰਨਣ ਵਾਲੀ ਗੱਲ ਹੀ ਨਹੀਂ। ਜਿੱਦੇ ਮੈਂ ਇੱਥੇ ਵੀਡੀਓ ਪਾਈ ਸੀ ਨਾ, ਇੱਥੇ ਆ ਕੇ 1.25 ਕਿਲੋ ਨਾਲ ਬੀਜੀ ਆ, ਬਲਕਿ ਕਈ ਉੱਥੇ ਮੇਰੀ ਵੀਡੀਓ ਦੇ ਥੱਲੇ ਕਮੈਂਟ ਕਰਦੇ ਸੀ ਕਿ 1.25 ਕਿਲੋ ਨਾਲ ਕੋਈ ਕਣਕਾਂ ਹੁੰਦੀਆਂ, 1.25 ਕਿਲੋ ਨਾਲ ਕੀ ਹੋਊਗਾ, ਕੌਣ ਕਰੂਗਾ? ਆਹ ਦੇਖੋ ਭਾਈ, ਆਹ ਦੇਖ ਲਓ। ਇਹ ਜਿਹੜਾ ਘਰੇ ਬੈਠ ਕੇ ਬੈਠ ਕੇ ਟਿੱਚਰਾਂ ਕਰਨੀਆਂ ਨਾ, ਇਹੀ ਸਾਨੂੰ ਤਬਾਹ ਕਰ ਰਹੀਆਂ, ਇਹੀ ਤਬਾਹ ਕਰ ਰਹੀਆਂ। ਕੋਈ ਹਿਲਜੁਲ ਤਾਂ ਕਰਨੀ ਨਹੀਂ। ਸਭ ਤੋਂ ਨਿਕੰਮੇ ਬੰਦੇ ਉਹ ਆ ਜਿਹੜੇ ਘਰੇ ਬੈਠ ਕੇ ਟਿੱਚਰਾਂ ਕਰਦੇ ਆ। ਆਹ 1.25 ਕਿਲੋ ਬੀਜ ਦਾ ਦੇਖ ਲਓ ਕਮਾਲ, ਆਹ 1.25 ਕਿਲੋ ਬੀਜ ਦਾ ਕਮਾਲ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਦਾ ਤਰੀਕਾ ਅਪਣਾਓ ਤੇ ਤਾਂ ਹੀ ਬਚੋਗੇ। ਇਹੀ ਬਚਤ ਆ, ਹੋਰ ਨਹੀਂ ਤਾਂ ਬਚਤ ਹੀ ਨਹੀਂ ਹੈ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਉਹਨਾਂ ਨੇ ਪੰਫਲੇਟ ਛਾਪੇ ਹੋਏ ਆ, ਇਹ ਖੇਤੀ ਮਾਡਲ, ਹਾਂਜੀ, ਆਮਦਨੀ ਦੁੱਗਣੀ ਖਰਚੇ ਘੱਟ। ਇਹਦੇ ਵਿੱਚ ਉਹਨਾਂ ਨੇ ਸਾਰਾ ਦਿੱਤਿਆ ਕਿਸ ਕਿਸ ਤਰੀਕੇ ਨਾਲ ਬੀਜਣੀ ਆ ਇਹ ਕੁਛ, ਨਾਲੇ ਉਹ ਕੀ ਕਰਦੇ ਨੇ। ਹੁਣ ਇਹਦੇ ਵਿੱਚ ਵੀ ਛੋਲੂਆ ਵਿੱਚ ਬੀਜਿਆ ਵਾ, ਕਣਕ ਦੇ ਵਿੱਚ ਛੋਲੂਆ ਬੀਜਿਆ ਵਾ। ਉਹਨਾਂ ਨੇ ਇਹਦੇ ਸਾਰਾ ਤਰੀਕਾ ਦਿੱਤਾ, ਚਾਰ ਚਾਰ ਪੰਜ ਪੰਜ ਫਸਲਾਂ ਇਕੱਠੀਆਂ ਇਕੱਠੀਆਂ ਤੁਸੀਂ ਕਿਵੇਂ ਲੈਣੀਆਂ ਤੇ ਆਪਣੀ ਆਮਦਨੀ ਦੁੱਗਣੀ ਤੇ ਤਿੱਗਣੀ ਕਿਵੇਂ ਕਰਨੀ ਆ। ਜਿਵੇਂ ਹੁਣ ਆਪਣੀ ਆਮਦਨੀ ਜਿੰਨੀ ਅਸੀਂ ਕੱਢਦੇ ਆ ਨਾ, ਪਾਣੀ ਬਚਾ ਕੇ, ਪਾਣੀ ਵਿੱਚ ਪੰਜਵਾਂ ਹਿੱਸਾ ਤੇ ਵਿੱਚ ਖਾਦ, ਵਿੱਚ ਕੋਈ ਕੈਮੀਕਲ ਫਰਟੀਲਾਈਜ਼ਰ ਨਹੀਂ ਪਾਉਣੀ। ਜਿਹੜੀ ਕੈਮੀਕਲ ਨਾਲ ਜਿਹੜੀ ਸਪਰੇਅ ਆ ਉਹ ਬਹੁਤ ਹੀ ਘੱਟ, ਕਿਉਂਕਿ ਆਸੇ ਪਾਸਿਓਂ ਆ ਜਾਂਦੀ ਆ ਤਾਂ ਇੱਕ ਅੱਧੀ ਸਪਰੇਅ ਕਰਨੀ ਪੈ ਜਾਂਦੀ ਆ ਕਦੇ ਕਦੇ, ਪਰ ਉਹ ਬਹੁਤ ਹੀ ਘੱਟ ਸਪਰੇਅ ਇਹਨਾਂ ਦੇ ਵਿੱਚ ਇਹ ਤਰੀਕੇ ਨਾਲ। ਤੇ ਨਾਲ ਆਮਦਨੀ ਦੁੱਗਣੀ ਤੇ ਤਿੱਗਣੀ ਉਹ ਕਿਵੇਂ ਕਰਨੀ ਆ, ਆਹ ਪੰਫਲੇਟ ਨੇ ਇਹ, ਜੇਕਰ ਜਿਨ੍ਹਾਂ ਨੇ ਲੈਣੇ ਹੋਣ ਇੱਥੋਂ ਵੀ ਲੈ ਸਕਦੇ ਆ। ਤੇ ਦੂਜੀ ਗੱਲ, ਇਹ ਨਾ ਸੈਮੀਨਾਰ ਕਰਦੇ ਹੁੰਦੇ ਆ ਹਰ ਬੁੱਧਵਾਰ ਤੇ ਵੀਰਵਾਰ, ਉਹ ਕਿਸਾਨਾਂ ਦੇ ਸੈਮੀਨਾਰ, ਜ਼ੂਮ ਸੈਮੀਨਾਰ ਕਰਦੇ ਆ ਜ਼ੂਮ ਦੇ ਉੱਤੇ। ਜ਼ੂਮ ਮੀਟਿੰਗ ਦੇ ਵਾਸਤੇ ਨਾ ਜਿਨ੍ਹਾਂ ਨੇ ਉਹ ਜ਼ੂਮ ਮੀਟਿੰਗ ਜੁਆਇਨ ਕਰਨੀ ਆ, ਮੈਂ ਨੰਬਰ ਦੱਸ ਰਿਹਾ, ਕੁਲਦੀਪ ਸਿੰਘ ਮਧੇਕੇ ਦਾ ਨੰਬਰ ਆ 97806 32000, 97 80 63 ਅੱਗੇ 2000, 2000। ਇਹ ਨੰਬਰ ਦੇ ਉੱਤੇ ਤੁਸੀਂ ਉਹਨਾਂ ਨੂੰ ਮਿਸਡ ਕਾਲ ਦੇ ਦਿਓ। ਮਿਸਡ ਕਾਲ ਇਹ 'ਤੇ ਨੰਬਰ ਤੇ ਦੇ ਦਿਓ, ਉਹ ਤੁਹਾਨੂੰ ਜ਼ੂਮ ਦਾ ਲਿੰਕ ਭੇਜ ਦੇਣਗੇ। ਸ਼ਾਮ ਨੂੰ ਉਹਨਾਂ ਦੀ ਹਰ ਬੁੱਧਵਾਰ ਤੇ ਵੀਰਵਾਰ ਨੂੰ ਜ਼ੂਮ ਤੇ ਮੀਟਿੰਗ ਹੁੰਦੀ ਆ ਕਿਸਾਨਾਂ ਦੀ, ਤੇ ਜੋ ਵੀ ਤੁਹਾਡੇ ਸਵਾਲ ਆ ਤੁਸੀਂ ਕਰ ਸਕਦੇ ਹੋ। ਦੂਸਰਾ, ਇਹ ਜੇ ਪੰਫਲੇਟ ਆ, ਇਹ ਮੈਂ ਤੁਹਾਨੂੰ ਵੀ ਦੇ ਦੂੰਗਾ। ਇਹ ਪੰਫਲੇਟ ਜਿਹਨੇ ਲੈਣੇ ਆ ਇੱਥੋਂ ਵੀ ਲੈ ਸਕਦਾ। ਇਹਨਾਂ ਦੀ ਜਿਹੜਾ ਤੇ ਇਹ ਤਰੀਕਾ ਤੁਸੀਂ ਭਾਈ ਅਪਣਾਓ, ਤਰੀਕਾ ਅਪਣਾ ਕੇ ਆਪਣੇ ਆਪ ਨੂੰ ਬਚਾਓ। ਜਿਹੜਾ ਇਹਨਾਂ ਨੇ ਬੈੱਡਾਂ ਉੱਤੇ ਬੀਜਣੀ ਆ, ਉਹ ਕਣਕ ਦੇ ਨਾਲ ਛੋਲੇ, ਇਹਨਾਂ ਨੇ ਕਣਕ ਦੇ ਨਾਲ ਛੋਲੇ, ਜਿਹੜੇ ਛੋਲੇ ਆ ਨਾ, ਉਹ ਨਾਈਟ੍ਰੋਜਨ ਫਿਕਸੇਸ਼ਨ ਕਰਦੇ ਆ। ਉਹ ਨਾਈਟ੍ਰੋਜਨ ਫਿਕਸੇਸ਼ਨ ਜਦੋਂ ਉਹਨਾਂ ਨੇ ਕਰਤੀ ਤਾਂ ਸਾਨੂੰ ਯੂਰੀਆ ਪਾਉਣ ਦੀ ਲੋੜ ਨਹੀਂ ਕਣਕ ਨੂੰ। ਉਹਨਾਂ ਨੇ ਅਸਮਾਨ ਚੋਂ, ਮਤਲਬ ਕਿ ਅਸਮਾਨ ਚੋਂ ਯੂਰੀਆ ਲੈਣਾ, ਹਵਾ ਚੋਂ ਯੂਰੀਆ ਲੈਣਾ, ਉਹਨਾਂ ਨੇ ਉਹ ਲੈ ਕੇ ਧਰਤੀ ਨੂੰ ਦੇ ਦੇਣਾ, ਕਣਕ ਨੂੰ ਦੇ ਦੇਣਾ। ਇਹ ਛੋਲੇ ਤੇ ਕਣਕ ਇੱਥੇ ਵੀ ਨਾਲ ਨਾਲ ਵਿੱਚ ਵਿੱਚ ਬੀਜੇ ਹੋਏ ਆ, ਤੇ ਨਾਲ ਉਹ ਡਾਕਟਰ ਸਾਹਿਬ ਤਾਂ ਕਹਿੰਦੇ ਮੈਂਥਾ ਵੀ ਨਾਲ ਬੀਜ ਦਿਓ, ਮੈਂਥਾ ਵੀ ਨਾਲ ਬੀਜਿਆ ਜਾ ਸਕਦਾ। ਦੂਜਾ, ਕਣਕ, ਮਸਰ ਤੇ ਮੈਂਥਾ ਵੀ ਬੀਜਿਆ ਜਾ ਸਕਦਾ। ਇਹ ਜਿਹੜੇ ਇਕੱਠੀਆਂ ਇਕੱਠੀਆਂ ਬੀਜੀਆਂ ਜਾ ਸਕਦੀਆਂ। ਉਹਦੇ 'ਚ ਦੋ ਰੋਆਂ ਲੱਗਦੀਆਂ ਕਣਕ ਦੀਆਂ ਸਾਈਡਾਂ ਤੇ, ਵਿਚਾਲੇ ਉੱਥੇ ਛੋਲਾ ਲੱਗਿਆ ਵਾ, ਵਿਚਾਲੇ ਮਟਰ ਵੀ ਲੱਗੇ ਹੋਏ ਆ। ਤੇ ਫਿਰ ਉਸ ਤੋਂ ਬਾਅਦ ਕਣਕ ਦੇ ਨਾਲ ਇਹ ਤੁਸੀਂ ਲੈ ਸਕਦੇ ਹੋ। ਤੇ ਫਿਰ ਉਹਨਾਂ ਨੇ, ਡਾਕਟਰ ਸਾਹਿਬ ਨੇ ਤਾਂ ਆਪਣੇ ਗੰਨੇ ਦੇ ਵਿੱਚ ਕਣਕ, ਗੰਨਾ ਜਿਹੜਾ ਉਹ ਬੀਜਦੇ ਆ, ਉਹ ਗੰਨਾ 8 ਇੰਚ, 8 ਫੁੱਟ ਬਾਈ 4 ਫੁੱਟ ਤੇ ਬੀਜਦੇ ਆ। ਇੱਥੇ ਵੀ ਬੀਜਿਆ ਵਾ, ਮਤਲਬ ਕਿ ਆਹ 4-4 ਫੁੱਟ ਦੇ ਬੈੱਡ ਬਣਾਏ ਆ। ਇੱਕ ਬੈੱਡ ਦੇ ਉੱਤੇ ਗੰਨਾ ਜੋ ਬੀਜਣਾ, 4-4 ਫੁੱਟ ਤੇ ਬੀਜਣਾ। ਉਦੋਂ ਬਾਅਦ ਅਗਲਾ ਬੈੱਡ ਖਾਲੀ ਛੱਡ ਕੇ ਉਦੋਂ ਅਗਲੇ ਬੈੱਡ ਤੇ ਬੀਜਣਾ। 8 ਬਾਈ 4 ਦੇ ਡਿਸਟੈਂਸ ਤੇ ਗੰਨਾ ਬੀਜਦੇ ਆ ਔਰ ਗੰਨਾ ਇੰਨਾ ਵਧੀਆ ਹੁੰਦਾ, ਐਡਾ ਐਡਾ ਬੋਝਾ ਗੰਨੇ ਦਾ, ਐਡਾ ਐਡਾ ਬੋਝਾ। ਉਹਨਾਂ ਨੇ ਮਤਲਬ ਕਿ ਇੱਕ ਪੋਰੀ ਚੋਂ 1 ਕੁਆਂਟਲ ਤੇ 20 ਕਿਲੋ, ਇੱਕ ਪੋਰੀ ਚੋਂ ਐਡਾ ਵੱਡਾ ਮਤਲਬ ਕਿ ਪੂਰਾ ਪੂਰਾ ਨਿਕਲਿਆ ਵਾ। ਤੇ ਉਹ 450, 400, 500-500 ਕੁਇੰਟਲ ਉਹ ਝਾੜ ਕੱਢਦੇ ਆ। ਨਾਲ ਜਿਹੜਾ ਬੈੱਡ ਖਾਲੀ ਆ, ਉਹ ਬੈੱਡ ਦੇ ਵਿੱਚ ਕਣਕ ਬੀਜੀ ਵੀ ਆ, ਉਹ ਬੈੱਡ 'ਚ ਸਬਜ਼ੀਆਂ ਬੀਜੀਆਂ ਹੋਈਆਂ, ਉਹ ਬੈੱਡ 'ਚ ਕਿੰਨਾ ਕੁਛ ਬੀਜਿਆ। ਪੰਫਲੇਟ ਦੇ ਵਿੱਚ ਸਭ ਕੁਛ ਲਿਖਿਆ ਵਾ। ਪੰਜ ਪੰਜ ਛੇ ਛੇ ਫਸਲਾਂ ਇਕੱਠੀਆਂ ਇਕੱਠੀਆਂ ਲੈਣੀਆਂ, ਉਹ ਵੀ ਬਿਨਾਂ ਰੇਹ ਸਪਰੇਅ ਤੋਂ। ਉਹ ਇੱਕ ਦੂਜੇ ਨੂੰ ਦਿੰਦੀਆਂ ਖਾਦ, ਉਹ ਫਸਲਾਂ ਇੱਕ ਦੂਜੇ ਨੂੰ ਖਾਦ ਦਿੰਦੀਆਂ। ਹੁਣ ਜਦੋਂ ਉਹਨਾਂ ਨੇ ਗੰਨੇ ਦੇ ਵਿੱਚ ਨਾਲ ਉਹਨਾਂ ਨੇ ਗੋਭੀ ਬੀਜਤੀ, ਬੰਦ ਗੋਭੀ ਬੀਜਤੀ, ਉਹ ਬੰਦ ਗੋਭੀ ਤਾਂ ਆਪਣੀ ਜਿਹੜੀ ਵੇਚਤੀ, ਉਹ ਵੱਟ ਲਈ, ਉਹਦੇ ਪੱਤੇ ਖਾਲੀਆਂ 'ਚ ਪਾਤੇ, ਉਹ ਪੱਤਿਆਂ ਨੇ ਖਾਦ ਦਾ ਕੰਮ ਕਰਨਾ ਜੀ।